ਪਾਠਸ਼ਾਲਾਵਾਂ ਚਲਾਈਆਂ ਅਤੇ 1868 ਈਸਵੀ ਵਿੱਚ ਅਛੂਤ ਜਾਤੀ
ਜਿਹੜੀ ਹੁਣ ਅੱਗੇ ਚਲ ਕੁੜੀਆਂ ਲਈ ਤਾਂ ਉਹਨਾਂ ਨੇ ਸਕੂਲ ਖੋਲ੍ਹਤੇ ਸੀਗੇ, ਜਿਹੜੇ ਛੋਟੇ ਜਿਵੇਂ ਹੁਣ ਬਜ਼ੁਰਗ ਹੋ ਗਏ, ਆਪਣੇ ਵੱਡੇ ਹੋ ਗਏ, ਔਰਤਾਂ ਹੋ ਗਈਆਂ, ਮਰਦ ਹੋ ਗਏ, ਉਹਨਾਂ ਲਈ ਵੀ ਇਹ ਰਾਤ ਨੂੰ ਸਕੂਲ ਉੱਥੇ ਜਾਂਦੀ ਹੁੰਦੀ ਸੀਗੀ, ਧਰਮਸ਼ਾਲਾ 'ਚ ਇਕੱਠੇ ਕਰਕੇ ਉਹਨਾਂ ਨੂੰ ਸਿੱਖਿਆ ਦਿੰਦੀ ਹੁੰਦੀ ਸੀਗੀ। ਇਹ ਨਹੀਂ ਸੀਗਾ ਵੀ ਇਕੱਲੀਆਂ ਕੁੜੀਆਂ ਨੂੰ ਹੀ ਸਿੱਖਿਆ ਦੇਤੀ, ਤੇ ਜਿਹੜੇ ਆਪ ਸਮਾਜ ਦੀਆਂ ਜਿਹੜੀਆਂ ਦੂਜੀਆਂ ਔਰਤਾਂ ਸੀਗੀਆਂ, ਵਿਆਹੀਆਂ ਸੀਗੀਆਂ, ਉਹਨਾਂ ਨੂੰ ਵੀ ਸਿੱਖਿਆ ਦਿੰਦੀ ਸੀ। ਉਹ ਸਕੂਲ 'ਚ ਦੁਪਹਿਰੇ ਜਾਂਦੀ ਤੇ ਰਾਤ ਨੂੰ ਸਿੱਖਿਆ ਦਿੰਦੀ ਦੂਜੇ ਬਜ਼ੁਰਗਾਂ ਨੂੰ।
1868 ਈਸਵੀ ਵਿੱਚ ਅਛੂਤ ਜਾਤੀ ਦੇ ਲੋਕਾਂ ਲਈ ਆਪਣੇ ਘਰ ਦਾ ਕੁਆ ਸਭ ਲਈ ਖੋਲ੍ਹ ਦਿੱਤਾ। ਕਾਲ ਅਤੇ ਅਕਾਲ ਦੇ ਦੌਰਾਨ ਉਸਨੇ ਜੋਤੀਬਾ ਨਾਲ ਮਿਲ ਕੇ ਦਾਚਨਾ ਅਨਾਜ ਕੇਂਦਰ ਤੇ ਲੰਗਰ ਚਲਾਏ, ਗਰੀਬਾਂ ਨੂੰ ਮੁਫਤ ਰੋਟੀ ਮੁਹੱਈਆ ਕਰਵਾਈ। ਲੇਖਣ ਅਤੇ ਵਿਚਾਰਧਾਰਾ। ਸਾਵਿਤਰੀ ਬਾਈ ਮਰਾਠੀ ਕਵਿੱਤਰੀ ਵੀ ਸੀ। ਉਸ ਦੀਆਂ ਕਵਿਤਾਵਾਂ ਵਿੱਚ ਇਸਤਰੀ ਮੁਕਤੀ, ਸਿੱਖਿਆ ਦੀ ਮਹੱਤਤਾ ਅਤੇ ਜਾਤ ਵਿਰੋਧੀ ਵਿਚਾਰ ਮਿਲਦੇ ਹਨ। ਉਹ ਸਤਸ਼ੋਧਕ ਸਮਾਜ ਅਤੇ ਇਸ ਵਰਗੀਆਂ ਪ੍ਰਗਤੀਸ਼ੀਲ ਧਾਰਨਾਵਾਂ ਨਾਲ ਜੁੜੀ ਰਹੀ, ਜੋ ਬ੍ਰਾਹਮਣਵਾਦ ਅਤੇ ਜਾਤੀ ਉਤਪੀੜਨ ਦੇ ਵਿਰੁੱਧ ਲੜ ਰਹੀਆਂ ਸਨ। ਨਿੱਜੀ ਜੀਵਨ ਤੇ ਮੌਤ। ਜੋਤੀਬਾ ਅਤੇ ਸਾਵਿਤਰੀ ਬਾਈ ਦੀ ਕੋਈ ਜੈਵਿਕ ਸੰਤਾਨ ਨਹੀਂ ਸੀ। 1874 ਈਸਵੀ ਵਿੱਚ ਉਹਨਾਂ ਨੇ ਇੱਕ ਵਿਧਵਾ ਬ੍ਰਾਹਮਣ ਔਰਤ ਦੇ ਬੱਚੇ ਨੂੰ ਗੋਦ ਲਿਆ, ਜਿਸ ਦਾ ਨਾਮ ਯਸ਼ਵੰਤਰਾਵ ਫੁਲੇ ਰੱਖਿਆ ਗਿਆ ਅਤੇ ਜੋ ਅੱਗੇ ਚੱਲ ਕੇ ਡਾਕਟਰ ਬਣਿਆ। 1890 ਈਸਵੀ ਵਿੱਚ ਜੋਤੀਬਾ ਦੀ ਮੌਤ ਤੋਂ ਬਾਅਦ ਸਾਵਿਤਰੀ ਬਾਈ ਨੇ ਪੂਰੇ ਅੰਦੋਲਨ ਦੀ ਜ਼ਿੰਮੇਵਾਰੀ ਸਾਂਭੀ ਅਤੇ ਦੱਬੇ ਕੁਚਲੇ ਲੋਕਾਂ ਵਿੱਚ ਆਤਮ ਸਨਮਾਨ ਜਗਾਉਣ ਵਾਲੇ ਭਾਸ਼ਣ ਕੀਤੇ। 1897 ਈਸਵੀ ਵਿੱਚ ਪਲੇਗ ਮਹਾਮਾਰੀ ਦੌਰਾਨ ਉਸ ਨੇ ਪੀੜਤਾਂ ਲਈ ਕਲੀਨਿਕ ਚਲਾਈ। ਮਰੀਜ਼ਾਂ ਦੀ ਸੇਵਾ ਕਰਦੇ ਕਰਦੇ ਆਪ ਪਲੇਗ ਨਾਲ ਸੰਕਰਮਿਤ ਹੋ ਗਈ ਅਤੇ 10 ਮਾਰਚ 1897 ਨੂੰ ਉਸ ਦੀ ਮੌਤ ਹੋ ਗਈ। ਵਿਰਾਸਤ।
ਇਹਨਾਂ ਦੀ ਸਿੱਖਿਆ ਵਿੱਚ ਤੇ ਆਪਣੇ ਸਮਾਜ ਸੁਧਾਰ ਕੰਮ ਵਿੱਚ ਅਹਿਮ ਰੋਲ ਰਿਹਾ ਗਾ। ਜਿਵੇਂ ਕੋਈ ਵੀ ਉਦੋਂ ਕੁੜੀਆਂ ਨੂੰ ਨੀਚਾ ਸਮਝਿਆ ਜਾਂਦਾ ਸੀਗਾ ਤੇ ਇਹਨਾਂ ਨੇ ਕੀ ਕੀਤਾ ਸੀ, ਇਹਨਾਂ ਨੇ ਪਹਿਲ ਕਦਮੀ ਇਹ ਚੱਕੀ ਸੀ ਵੀ ਸਮਾਜ ਦੀਆਂ ਜਿਹੜੀਆਂ ਔਰਤਾਂ, ਕੁੜੀਆਂ, ਦਲਿਤ ਸਮਾਜ ਮਤਲਬ ਆਪਣਾ ਗਰੀਬ ਪਰਿਵਾਰ, ਇਹਨਾਂ ਦੀਆਂ ਔਰਤਾਂ ਨੂੰ ਅੱਗੇ ਲਿਆਇਆ ਜਾਵੇ, ਇਹਨਾਂ ਦੀਆਂ ਜਿਹੜੀਆਂ ਕੁੜੀਆਂ ਨੂੰ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ ਤੇ ਤਾਂ ਕਿ ਉਹ ਆਪਦੇ ਪੈਰਾਂ ਤੇ ਖੜੀਆਂ ਹੋ ਸਕਣ। ਇਹਨਾਂ ਦਾ ਆਪਣੇ ਜੀਵਨ 'ਚ ਅੱਜ ਜੇ ਆਪਾਂ ਇੱਥੇ ਖੜੇ ਆ ਤਾਂ ਇਹਨਾਂ ਦੀ ਬਦੌਲਤ ਹੀ ਖੜੇ ਆ। ਤੇ ਇਹਨਾਂ ਦਾ ਜਿਹੜਾ ਆਪਣੀ ਅੱਜ ਦੀ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਹੱਥ ਆ ਤੇ ਇਹਨਾਂ ਦੇ ਨਾਂ ਤੇ ਇੱਕ ਤੌਰ ਤਾੜੀਆਂ ਹੋ ਸਕਦੀਆਂ।
ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ। ਧੰਨਵਾਦ।
ਕਾਪੀ ਪੜ੍ਹੋ, ਲਿਖੋ।
ਮੈਨੂੰ ਕਿਹਾ ਸੀ ਸਕੂਲ ਚ ਮੈਡਮ ਨੇ, ਕਹਿੰਦੀ ਬੱਚੇ ਅੱਖਾਂ ਵਿੱਚ ਨਹੀਂ ਹੱਥ।
ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ।